ਜਾਂਦੇ ਸਾਲ ਦੇ ਦੋਸਤ ਕੁਝ ਈਮਾਨ ਵਾਲੇ ਤੇ ਕੁਝ ਬੇਈਮਾਨ ਨਿਕਲੇ। ਕਈ ਜਾਣਕਾਰ ਵੀ ਧੋਖਾ ਦੇ ਗਏ ਤੇ ਕਈ ਮਦਦ ਕਰਨ ਵਾਲੇ ਅਣਜਾਣ ਨਿਕਲੇ। ਕਈ ਚਿਹਰੇ ਚਿੱਟਿਆਂ ਵਾਲੇ ਦਿਲ ਦੇ ਕਾਲੇ ਨਿਕਲੇ। ਰੂਪ ਨਹੀਂ ਸੀ ਦੁਨੀਆ ਮੁਤਾਬਿਕ ਜਿਨ੍ਹਾਂ ਤੇ, ਉਹ ਚੰਗੇ ਵਾਲੇ ਨਿਕਲੇ। ਕਈ ਗੈਰਤਮੰਦ ਘਾਟੇ ਸਹਾਰਨ ਵਾਲੇ ਮਿਲੇ, ਕਈ ਉੱਪਰੋਂ ਦਿਖਾਵੇ ਵਾਲੇ ਤੇ ਅੰਦਰੋਂ ਮਾਰਨ ਵਾਲੇ ਮਿਲੇ। ਕਈ ਪਿੱਠ ਪਿੱਛੇ ਕਰਦੇ ਰਹੇ ਚੁਗਲੀਆਂ ਤੇ ਮੂੰਹ ਦੇ ਮਿੱਠੇ ਸੀ। ਕਈ ਮੂੰਹ ਤੇ ਗੱਲ ਕਹਿਣ ਵਾਲੇ ਸਾਊ ਤੇ ਸਿੱਧੇ ਸੀ। ਕਈ ਖੁਸ਼ ਮਿਜ਼ਾਜ ਤੇ ਚਿੰਤਾ ਤੋਂ ਪਰੇ ਸੀ। ਕਈ ਉਦਾਸ ਜਿਹੇ ਤੇ ਜ਼ਿੰਦਗੀ ਤੋਂ ਡਰੇ ਸੀ। ਕੁਝ ਤਸਵੀਰਾਂ ਵਿੱਚ ਰਹਿ ਗਏ ਤੇ ਕੁਝ ਤਸਵੀਰ ਬਣ ਕੇ ਦਿਲ ਵਿੱਚ ਬਹਿ ਗਏ। ਕਈਆਂ ਨੂੰ ਕੁਝ ਮਾੜੇ ਸ਼ਬਦ ਮੈਂ ਕਹੇ ਤੇ ਕਈ ਮੈਨੂੰ ਵੀ ਮਾੜਾ ਕਹਿ ਗਏ। ਇਉਂ ਹੀ ਚੱਲਦਾ ਰਿਹਾ, ਇਉਂ ਹੀ ਚੱਲਦਾ ਰਿਹਾ ਸੱਚੇ ਤੇ ਝੂਠੇ ਦੋਸਤਾਂ ਨਾਲ ਇਹ ਸਾਲ। ਕੁਝ ਕੁ ਰਹਿ ਗਏ ਤੇ ਕੁਝ ਕੁ ਨੂੰ ਲੈ ਗਿਆ ਆਪਣੇ ਨਾਲ ਇਹ ਸਾਲ, ਕੁਝ ਕੁ ਨੂੰ ਲੈ ਗਿਆ ਆਪਣੇ ਨਾਲ ਇਹ ਸਾਲ।